ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਆਹ ਹੈਗੀ ਆ ਜੀ ਆਪਣੀ PR 114। ਇਹ ਕਰੀਬ ਕਰੀਬ ਆਪਣੀ ਹੋ ਗਈ ਆ, 40 ਕੁ ਦਿਨ ਦੀ ਹੋ ਗਈ ਆ। ਹਾਂ, 35, 40, 40 ਤੇ, ਹਾਂ, 40 ਦਿਨ ਦੀ ਹੋ ਗਈ ਆ ਇਹ। ਤੇ 10 ਕੁ ਦਿਨ ਪਹਿਲਾਂ ਮੈਂ ਇਹਦੀ ਇੱਕ ਵੀਡੀਓ ਪਾਈ ਸੀ। ਮਤਲਬ ਉਸ ਟਾਈਮ ਇਹਦੇ ਵਿੱਚ ਬੂਟੇ ਇੰਨੇ ਮਾੜੇ ਸੀ, ਜੀਰੀ ਐਡੀ ਮਾੜੀ ਸੀਗੀ ਕਿ ਆਹ ਤੁਹਾਨੂੰ ਮੈਂ ਦਿਖਾਉਣਾ ਬੰਨੇ ਬੰਨੇ, ਜਿਵੇਂ ਆਹ ਛੋਟੇ ਛੋਟੇ ਪੇਡੇ ਆ, ਐਵੇਂ ਸਾਰੀ ਜ਼ਮੀਨ ਖਾਲੀ ਨਜ਼ਰ ਆਉਂਦੀ ਸੀ ਇਹਦੇ 'ਚ। ਤੇ ਬਹੁਤ ਹਲਕੀ ਜੀਰੀ ਸੀ, ਬੂਟੇ ਕੋਈ ਗਰੋਥ ਨਹੀਂ ਹੈਗੀ, ਕੁਛ ਨਹੀਂ ਹੈਗਾ। ਉਦੋਂ ਬਾਅਦ 10 ਕੁ ਦਿਨ ਪਹਿਲਾਂ ਨਾ ਇਹਦੇ 'ਚ ਅਸੀਂ ਪਾਈ ਸੀ Ferrous ਸਲਫੇਟ ਤੇ Magnesium ਸਲਫੇਟ। ਮਤਲਬ 10 ਦਿਨਾਂ ਦੇ ਵਿੱਚ ਉਹਨੇ ਇੰਨਾ ਵਧੀਆ ਰਿਜ਼ਲਟ ਦਿੱਤਾ ਨਾ, ਇਸ ਟਾਈਮ ਇਸ ਜੀਰੀ ਦੇ ਵਿੱਚੋਂ ਦੀ ਤੁਰਨਾ ਵੀ ਔਖਾ ਹੋ ਗਿਆ। ਮਤਲਬ ਬਹੁਤ ਵਧੀਆ ਰਿਜ਼ਲਟ ਆਇਆ ਉਹਦਾ, ਬੂਟਾ ਵੀ ਬਹੁਤ ਵਧੀਆ ਹੋਇਆ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ ਤੇ ਪੂਰਾ ਗਰੋਥ ਪੂਰੀ ਆ, ਫੋਟ ਪੂਰੀ ਹੋਈ ਆ ਉਹਦੇ ਨਾਲ। ਸੋ ਉਹਦੇ ਨਾਲ ਮਤਲਬ Magnesium ਸਲਫੇਟ ਤੇ Ferrous ਸਲਫੇਟ ਦੇ 5-5 ਕਿਲੋ ਦੀਆਂ ਥੈਲੀਆਂ ਪਾਈਆਂ ਸੀ, 5 ਕਿਲੋ ਕਿੱਲੇ ਦੀ, ਯਾਨੀ ਕਿ ਦੋਨੋਂ ਮਿਲਾ ਕੇ 10 ਕਿਲੋ ਹੋ ਗਈ। ਤੇ ਇਸ ਟਾਈਮ ਤੁਸੀਂ ਦੇਖ ਸਕਦੇ ਹੋ, 10 ਦਿਨਾਂ ਦੇ ਵਿੱਚ ਇਹਦਾ ਰਿਜ਼ਲਟ ਆਇਆ ਸੀ। ਹੁਣ ਇਹਦੇ ਵਿੱਚੋਂ ਲੰਘਣਾ ਵੀ ਔਖਾ ਹੋਇਆ। ਤੇ ਕਰੀਬ ਇਹਨੂੰ ਖਾਦਾਂ ਹੋ ਗਈਆਂ ਨੇ ਪੂਰੀਆਂ ਤੇ ਚਾਰ ਚਾਰ ਕੱਟੇ ਹੋ ਗਈ ਆ ਯੂਰੀਆ ਇਹਨੂੰ। ਅਗਰ ਲੰਮੇ ਸਮੇਂ ਦੀ ਵੈਰਾਈਟੀ ਆ, ਜੇ ਲੋੜ ਹੋਈ ਤੇ ਥੋੜ੍ਹੀ ਬਹੁਤ ਹੋਰ ਪਾ ਲਾਂਗੇ, ਅੱਧਾ ਬੈਗ, ਅੱਧਾ ਅੱਧਾ ਬੈਗ ਹੋਰ ਦੇ ਦਾਂਗੇ। ਪਰ ਮੇਰੇ ਹਿਸਾਬ ਨਾਲ ਤਾਂ ਇਹਦੇ ਨਾਲ ਹੀ ਬਣ ਗਈ ਆ, ਹੁਣ ਤਾਂ ਕੋਈ ਕਮੀ ਰਹੀ ਨਹੀਂ ਇਹਦੇ 'ਚ। ਤੇ ਬਾਕੀ ਆਹ ਥੋੜ੍ਹੀ ਬਹੁਤੀ ਇਹਨੂੰ ਕਿਤੇ ਕਿਤੇ ਪੱਤਾ ਲਪੇਟ ਆਈ ਸੀ, ਤੇ ਇੰਨੀ ਕੁ ਤਾਂ ਖੈਰ ਲੋੜ ਨਹੀਂ ਪੈਂਦੀ, ਕਿਉਂਕਿ ਬਰਸਾਤਾਂ ਰੋਜ਼ ਹੋ ਰਹੀਆਂ, ਹੁਣ ਵੀ ਆਹ ਬੱਦਲ ਹੋਇਆ ਪਿਆ ਪੂਰਾ। ਤੇ ਛੋਟੀ ਮੋਟੀ ਜਿਹੜੀ ਸੁੰਡੀ ਆ, ਪੱਤਾ ਲਪੇਟ ਹੋ ਗਈ, ਇਹ ਵੋ, ਇੰਨੀ ਤੇ ਬਾਰਿਸ਼ ਦੇ ਨਾਲ ਵੈਸੇ ਹੀ ਖਤਮ ਹੋ ਜਾਂਦੀ ਆ। ਤੇ ਆਹ ਥੋੜ੍ਹਾ ਜਿਹਾ ਫਰਕ ਰਹਿ ਗਿਆ ਇਹਦੇ 'ਚ, ਜਿਵੇਂ ਆ ਕਿਤੋਂ ਬੂਟੇ ਉੱਚੇ ਨੇ, ਕਿਤੋਂ ਨੀਵੇਂ ਨੇ। ਇਹ ਅਸੀਂ ਇਹਨੂੰ ਬੌਣੇ ਬੂਟੇ ਵੀ ਨਹੀਂ ਕਹਿ ਸਕਦੇ। ਇਹ ਸਿਰਫ ਪਹਿਲਾਂ ਪਾਣੀ ਦੀ, ਜਦੋਂ ਬਾਰਿਸ਼ਾਂ ਜ਼ਿਆਦਾ ਹੋਈਆਂ ਸੀ, ਪਾਣੀ ਦੀ ਦਾਬ ਆਉਣ ਕਰਕੇ ਨਾ ਬੂਟੇ ਗਲ ਗਏ ਸੀ ਇਹਦੇ, ਖਤਮ ਹੋ ਗਏ ਸੀ ਕਾਫੀ ਬੂਟੇ। ਤੇ ਉਹਦੇ ਕਰਕੇ ਅਸੀਂ ਦੁਬਾਰਾ ਜਦੋਂ ਵਿੱਚ ਫਿਲਿੰਗ ਕੀਤੀ, ਵਿੱਚ ਬੂਟੇ ਹੋਰ ਲਾਏ, ਤਾਂ ਕਰਕੇ ਆਹ ਵਿੱਚ ਜਿਹੜੇ ਛੋਟੇ ਬੂਟੇ ਆਉਂਦੇ ਨਜ਼ਰ ਆ ਰਹੇ ਨੇ, ਇਹ ਸਾਰੇ ਉਹ ਨੇ। ਤੇ ਬਾਕੀ ਜੀਰੀ ਦੇ ਵਿੱਚ ਕੋਈ ਕਮੀ ਨਹੀਂ ਗੀ, ਸਾਰੀ ਵਧੀਆ ਖੜ੍ਹੀ ਆ, ਫੋਟ ਵੀ ਬਹੁਤ ਸੋਹਣੀ ਕਰ ਗਈ ਆ ਤੇ ਵਧੀਆ ਬੂਟਾ ਹੁਣ। ਤੇ ਪਹਿਲਾਂ ਤਾਂ ਸਾਰੀ ਵਿੱਚੋਂ ਪੈਲੀ ਖਾਲੀ ਨਜ਼ਰ ਆਉਂਦੀ, 10 ਦਿਨ ਪਹਿਲਾਂ ਤਾਂ ਪੂਰੀ ਪੈਲੀ ਨਜ਼ਰ ਆਉਂਦੀ ਸੀ, ਤੇ ਹੁਣ ਬੂਟਾ ਪੂਰਾ ਗਰੋਥ ਕਰ ਗਈ ਆ। ਤੇ ਸਾਰਾ ਹੋਇਆ ਜੀ Ferrous ਔਰ Magnesium ਦੇ ਨਾਲ। ਤੇ ਖੈਰ ਇੱਧਰ ਆਪਣੀ 1509 ਆ, ਇਹ ਤਾਂ ਪਹਿਲਾਂ ਹੀ ਬੂਟਾ ਤਿਆਰ ਹੋ ਗਿਆ, ਇਹਨੂੰ ਤਾਂ ਕੋਈ ਕਮੀ ਪੇਸ਼ੀ ਰਹੀ ਨਹੀਂ, ਇਹ ਤਾਂ ਹੁਣ ਨਿਸਾਰੇ ਤੇ ਆ।
ਕਰੀਬ ਨਾਲੀ ਗੋਲ ਹੋਈ ਜਾਂਦੀ ਆ ਹੁਣ ਇਹਨਾਂ ਦੀ। ਉਮੀਦ ਆ ਕਿ ਹਫ਼ਤੇ ਦੇ ਵਿੱਚ ਵਿੱਚ ਸਾਰਾ ਸਿੱਟਾ ਜਿਹੜਾ ਇਹਦਾ ਬਾਹਰ ਆ ਜਾਏਗਾ। ਤੇ ਬਾਕੀ ਸੋਹਣੀ ਖੜ੍ਹੀ ਆ। 1509 ਦੇ ਨਾਲ ਇਹ ਆ ਕਿ ਆਪਣੇ ਆਲੂਆਂ ਵਾਸਤੇ ਟਾਈਮ ਨਾਲ ਖਾਲੀ ਹੋ ਜਾਏਗੀ ਪੈਲੀ ਤੇ ਆਲੂ ਜਿਹੜਾ ਆਪਣਾ ਅਗੇਤਾ ਲੱਗ ਜਾਏਗਾ। ਆਹ ਰਾਊਂਡਅੱਪ ਕੀਤੀ ਸੀ, 3 ਦਿਨਾਂ ਦੇ ਵਿੱਚ ਅਸਰ ਵਿਖਾ ਤਾ ਰਾਊਂਡਅੱਪ ਨੇ ਆਪਣਾ ਪੂਰਾ। ਜਿੰਨਾ ਵੀ ਕੁਵਾੜ ਸੀਗਾ, ਜਿੰਨਾ ਘਾਹ ਸੀਗਾ, ਸਭ ਪੀਲਾ ਪਾ ਤਾ ਇਹਨੇ। ਤੇ ਆਹ ਦੂਰ ਤਕ ਆਹ ਸਾਰੇ ਰਸਤੇ ਤੇ ਮਾਰ ਦਿੱਤੀ ਸੀ, ਜਿੱਥੇ ਜਿੱਥੇ ਵੀ ਹੈਗਾ ਸੀ ਘਾਹ। ਤੇ ਆਹ ਵਿੱਚ ਵੱਟਾਂ ਨੇ, ਇਹ ਵੀ ਮਤਲਬ ਪਰਸੋਂ ਸਪਰੇਅ ਕੀਤੀ ਸੀ ਤੇ ਅੱਜ ਜਿਹੜਾ ਕੁਵਾੜ ਸਾਰਾ ਪੀਲਾ ਪੈ ਗਿਆ। ਵਧੀਆ, ਇੱਧਰ ਆਪਣੀ 14 ਸਾਰੀ ਖੜ੍ਹੀ ਆ, ਦੂਰ ਤੱਕ ਉਹ ਪਰਾਂ ਗੰਨੇ ਤੱਕ ਜਿੱਥੇ ਤੱਕ ਨਜ਼ਰ ਆ ਰਹੀ ਆ, ਇਹ ਸਾਰੀ ਆਪਣੀ PR 114 ਹੈ। ਤੇ ਸੋਹਣੀ ਖੜ੍ਹੀ ਆ ਸਾਰੀ।